ਪਿਆਜ਼ ਛਿੱਲਦੇ ਸਮੇਂ ਅੱਖਾਂ ਵਿੱਚੋਂ ਪਾਣੀ ਆਉਂਦਾ ਜਾਂ ਲਸਣ ਛਿੱਲਣਾ ਔਖਾ ਲੱਗਦਾ, ਤਾਂ ਅੱਜ ਆਪਾਂ ਤੁਹਾਡੇ ਨਾਲ ਥੋੜ੍ਹੇ ਜਿਹੇ ਸੌਖੇ ਜਿਹੇ ਟਿਪਸ ਸ਼ੇਅਰ ਕਰਦੇ ਹਾਂ। ਨੰਬਰ ਇੱਕ, ਪਿਆਜ਼ ਨੂੰ ਛਿੱਲਣ ਤੋਂ ਪਹਿਲਾਂ ਦਸ ਮਿੰਟ ਲਈ ਫਰਿੱਜ ਵਿੱਚ ਰੱਖੋ, ਅੱਖਾਂ ਨਹੀਂ ਜਲਣਗੀਆਂ। ਨੰਬਰ ਦੋ, ਲਸਣ ਦੀਆਂ ਕਲੀਆਂ ਨੂੰ ਪੰਜ ਮਿੰਟ ਮਾਈਕ੍ਰੋਵੇਵ ਵਿੱਚ ਗਰਮ ਕਰ ਲਵੋ, ਛਿਲਕਾ ਆਪਣੇ ਆਪ ਢਿੱਲਾ ਹੋ ਜਾਵੇ। ਬਰਤਨ ਚਮਕਾਉਣ ਲਈ ਮਹਿੰਗੇ ਕੈਮੀਕਲਾਂ ਦੀ ਲੋੜ ਨਹੀਂ ਹੁੰਦੀ, ਸਗੋਂ ਕੁਝ ਕੁ ਘਰੇਲੂ ਨੁਸਖੇ ਵਰਤਣੇ ਚਾਹੀਦੇ ਨੇ। ਨੰਬਰ ਇੱਕ, ਜਲੇ ਹੋਏ ਬਰਤਨਾਂ ਤੇ ਨਿੰਬੂ ਤੇ ਬੇਕਿੰਗ ਸੋਡਾ ਰਗੜੋ, ਬਿਲਕੁਲ ਨਵੇਂ ਹੋ ਜਾਣਗੇ। ਨੰਬਰ ਦੋ, ਸਟੀਲ ਦੇ ਬਰਤਨਾਂ ਲਈ ਸਿਰਕਾ ਤੇ ਨਮਕ ਸਭ ਤੋਂ ਵਧੀਆ ਨੇ। ਦੋਸਤੋ, ਮਸਾਲੇ ਜਲਦੀ ਨਮੀ ਫੜ ਲੈਂਦੇ ਨੇ ਤੇ ਖਰਾਬ ਵੀ ਹੋ ਜਾਂਦੇ ਨੇ, ਇਸ ਕਰਕੇ ਹਮੇਸ਼ਾ ਏਅਰ ਟਾਈਟ ਡੱਬੇ ਵਿੱਚ ਹੀ ਮਸਾਲੇ ਸਟੋਰ ਕਰੋ। ਡੱਬੇ ਵਿੱਚ ਕੁਝ ਦਾਣੇ ਨਮਕ ਜਾਂ ਇੱਕ ਤੇਜ਼ ਪੱਤਾ ਰੱਖੋ, ਨਮੀ ਨਹੀਂ ਆਵੇਗੀ। ਰਸੋਈ ਦਾ ਕੰਮ ਸੌਖਾ ਬਣਾਉਣ ਲਈ ਆਓ ਜਾਣਦੇ ਹਾਂ ਕੁਝ ਜਾਦੂਈ ਟਿਪਸ। ਨੰਬਰ ਇੱਕ, ਆਟੇ ਵਿੱਚ ਦਹੀਂ ਪਾ ਕੇ ਗੁੰਨੋ, ਰੋਟੀ ਨਰਮ ਰਹੇਗੀ। ਨੰਬਰ ਦੋ, ਖਾਣੇ ਵਿੱਚ ਮਿਰਚ ਵੱਧ ਗਈ ਆ ਤਾਂ ਆਲੂ ਪਾ ਦਿਓ, ਸਵਾਦ ਬੈਲੈਂਸ ਹੋ ਜਾਵੇਗਾ। ਨੰਬਰ ਤਿੰਨ, ਲੂਣ ਵੱਧ ਜਾਵੇ ਤਾਂ ਦਹੀਂ ਮਿਲਾ ਦਿਓ। ਹੋਰ ਰਾਜਮਾਂਹ ਤੇ ਦਾਲ ਪਕਾਉਣ ਵਿੱਚ ਕਈ ਵਾਰੀ ਬਹੁਤ ਸਮਾਂ ਲੱਗਦਾ ਆ, ਇਸ ਕਰਕੇ ਉਹਨਾਂ ਨੂੰ ਰਾਤ ਭਰ ਗਰਮ ਪਾਣੀ ਵਿੱਚ ਭਿਉਂ ਕੇ ਰੱਖੋ। ਨੰਬਰ ਦੋ, ਪ੍ਰੈਸ਼ਰ ਕੁੱਕਰ ਵਿੱਚ ਥੋੜ੍ਹਾ ਜਿਹਾ ਨਮਕ ਤੇ ਤੇਲ ਪਾ ਦਿਓ, ਦਾਲ ਤੇ ਰਾਜਮਾਂਹ ਜਲਦੀ ਤੇ ਨਰਮ ਪੱਕ ਕੇ ਬਣਨਗੇ। ਵੀਡੀਓ ਚੰਗੀ ਲੱਗੀ ਹੋਵੇ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ।